ਇੱਥੇ ਮੌਤ ਹੋਈ ਆ। ਮੈਂ ਵਿੱਚ ਬੈਠੇ ਨੇ ਯਾਰ, ਵੀਰੇ ਚੁੱਪ। ਮੈਂ ਵਿੱਚ ਬੈਠੇ ਰੌਲਾ ਜਿੰਨਾ ਕਿ ਪੈਂਦਾ ਸੀ ਉਦੋਂ ਪਾਇਆ ਹਨਾ, ਮੈਂ ਰੌਲਾ ਪਾਇਆ ਵੀ ਵੀਰੇ ਪਾਸੇ ਪਾਸੇ, ਪਰ ਨਹੀਂ ਉਹ ਸੁਣਦਾ।
ਬ੍ਰੇਕ ਫੇਲ ਹੋ ਗਈ ਸੀ।
ਬ੍ਰੇਕ ਵੇਲੇ ਪ੍ਰੈਸ਼ਰ ਮਿਲਿਆ ਹੋਇਆ ਜੀ, ਲੀਕ ਹੋ ਗਿਆ, ਪ੍ਰੈਸ਼ਰ ਲੀਕ ਹੋ ਗਿਆ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਚੰਡੀਗੜ੍ਹੋਂ ਆਏ ਸੀ ਜੀ, ਜਗਰਾਉਂ ਜਾਣਾ ਸੀਗਾ ਜੀ।
ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਜੀ, ਇਹ ਆਊਟ ਆਫ ਕੰਟਰੋਲ ਹੋ ਗਈ ਬੱਸ ਤੇ ਬੰਦਾ ਥੱਲੇ ਆ ਗਿਆ। ਡਰਾਈਵਰ ਨੂੰ ਮੌਕੇ ਤੇ ਫੜ ਕੇ ਲੈ ਕੇ ਜਾ ਰਹੇ ਥਾਣੇ।
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
ਚਾਹੇ ਸਾਨੂੰ ਪੰਜ ਦਸ ਮਿੰਟ।
ਜਿੱਥੇ ਮੌਤ ਹੋਈ ਆ। ਮੈਂ ਵਿੱਚ ਬੈਠੇ ਨੇ ਯਾਰ, ਵੀਰੇ ਚੁੱਪ। ਮੈਂ ਵਿੱਚ ਬੈਠੇ ਰੌਲਾ ਜਿੰਨਾ ਕਿ ਪੈਂਦਾ ਸੀ ਉਦੋਂ ਪਾਇਆ ਹਨਾ, ਮੈਂ ਰੌਲਾ ਪਾਇਆ ਵੀ ਵੀਰੇ ਪਾਸੇ ਪਾਸੇ, ਪਰ ਨਹੀਂ ਉਹ ਸੁਣਦਾ।
ਬ੍ਰੇਕ ਫੇਲ ਹੋ ਗਈ ਸੀ।
ਬ੍ਰੇਕ ਵੇਲੇ ਪ੍ਰੈਸ਼ਰ ਮਿਲਿਆ ਹੋਇਆ ਜੀ, ਲੀਕ ਹੋ ਗਿਆ, ਪ੍ਰੈਸ਼ਰ ਲੀਕ ਹੋ ਗਿਆ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਚੰਡੀਗੜ੍ਹੋਂ ਆਏ ਸੀ ਜੀ, ਜਗਰਾਉਂ ਜਾਣਾ ਸੀਗਾ ਜੀ।
ਅੱਛਾ, ਤੇ ਟੀਪੂ ਲਾਉਣ ਲੱਗੇ ਸੀ ਅੰਦਰ?
ਹੁਣ ਲੁਧਿਆਣੇ ਲਾਉਣ ਲੱਗੇ ਸੀ ਜੀ।
ਜੇ ਬ੍ਰੇਕਾਂ ਵਾਲੇ ਵਿੱਚ ਵੱਜਣੀ ਚਾਹੀਦੀ, ਦਵਾਈ ਚੜਨੀ।
ਸਰ ਕੀ ਗੱਲਬਾਤ ਹੋਈ ਹੈ?
ਓਮ ਪ੍ਰਕਾਸ਼ ਜੀ, ਕੀ ਗੱਲਬਾਤ ਹੋਈ ਆ?
ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਜੀ, ਇਹ ਆਊਟ ਆਫ ਕੰਟਰੋਲ ਹੋ ਗਈ ਬੱਸ ਤੇ ਬੰਦਾ ਥੱਲੇ ਆ ਗਿਆ। ਡਰਾਈਵਰ ਨੂੰ ਮੌਕੇ ਤੇ ਫੜ ਕੇ ਲੈ ਕੇ ਜਾ ਰਹੇ ਥਾਣੇ।
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
ਚਾਹੇ ਸਾਨੂੰ ਪੰਜ ਦਸ ਮਿੰਟ ਹੋਏ ਪਹਿਲਾਂ।
ਸਰ, ਉਹ ਜ- ਜਿਹਦੇ ਮੁੰਡਾ, ਇਹਦੀ ਹਾਲਤ ਕਿਵੇਂ ਆ ਜਿਹੜਾ ਬਾਈਕ ਵਾਲਾ?
ਬੰਦਾ ਡੀਐਮਸੀ ਲੈ ਕੇ ਜਾ ਰਿਹਾ।
ਬਾਈਕ ਤੇ ਸੀ ਜਾਂ ਐਕਟਿਵਾ ਤੇ ਸੀ, ਦੱਸ ਰਹੇ?
ਇਹ ਨਹੀਂ ਪਤਾ ਲੱਗਿਆ ਜੀ।
ਤੇ ਕੁਝ ਲੋਕਾਂ ਨੇ ਦੱਸ ਰਹੇ, ਕਹਿੰਦੇ ਵੀ ਡਰਾਈਵਰ ਦਾ ਪਰਸ ਜਾਂ ਮੋਬਾਈਲ ਵੀ ਉਹਦਾ ਸਨੈਚ ਹੋ ਗਿਆ, ਉਹਦੀ ਚੋਰੀ ਹੋ ਗਿਆ।
ਹਾਂਜੀ, ਉਹਦਾ ਡਰਾਈਵਰ ਦੱਸ ਰਿਹਾ ਸੀ, ਕਹਿੰਦਾ ਮੇਰੇ ਲੈ ਗਿਆ ਕੋਈ ਗੱਡੀ।
ਇੱਥੇ ਮੌਤ ਹੋਈ ਆ। ਮੈਂ ਵਿੱਚ ਬੈਠੇ ਨੇ ਯਾਰ, ਵੀਰੇ ਚੁੱਪ। ਮੈਂ ਵਿੱਚ ਬੈਠੇ ਰੌਲਾ ਜਿੰਨਾ ਕਿ ਪੈਂਦਾ ਸੀ ਉਦੋਂ ਪਾਇਆ ਹਨਾ, ਮੈਂ ਰੌਲਾ ਪਾਇਆ ਵੀ ਵੀਰੇ ਪਾਸੇ ਪਾਸੇ, ਪਰ ਨਹੀਂ ਉਹ ਸੁਣਦਾ।
ਬ੍ਰੇਕ ਫੇਲ ਹੋ ਗਈ ਸੀ।
ਬ੍ਰੇਕ ਵੇਲੇ ਪ੍ਰੈਸ਼ਰ ਮਿਲਿਆ ਹੋਇਆ ਜੀ, ਲੀਕ ਹੋ ਗਿਆ, ਪ੍ਰੈਸ਼ਰ ਲੀਕ ਹੋ ਗਿਆ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਚੰਡੀਗੜ੍ਹੋਂ ਆਏ ਸੀ ਜੀ, ਜਗਰਾਉਂ ਜਾਣਾ ਸੀਗਾ ਜੀ।
ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਜੀ, ਇਹ ਆਊਟ ਆਫ ਕੰਟਰੋਲ ਹੋ ਗਈ ਬੱਸ ਤੇ ਬੰਦਾ ਥੱਲੇ ਆ ਗਿਆ। ਡਰਾਈਵਰ ਨੂੰ ਮੌਕੇ ਤੇ ਫੜ ਕੇ ਲੈ ਕੇ ਜਾ ਰਹੇ ਥਾਣੇ।
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
ਚਾਹੇ ਸਾਨੂੰ ਪੰਜ ਦਸ ਮਿੰਟ।
ਜਿੱਥੇ ਮੌਤ ਹੋਈ ਆ। ਮੈਂ ਵਿੱਚ ਬੈਠੇ ਨੇ ਯਾਰ, ਵੀਰੇ ਚੁੱਪ। ਮੈਂ ਵਿੱਚ ਬੈਠੇ ਰੌਲਾ ਜਿੰਨਾ ਕਿ ਪੈਂਦਾ ਸੀ ਉਦੋਂ ਪਾਇਆ ਹਨਾ, ਮੈਂ ਰੌਲਾ ਪਾਇਆ ਵੀ ਵੀਰੇ ਪਾਸੇ ਪਾਸੇ, ਪਰ ਨਹੀਂ ਉਹ ਸੁਣਦਾ।
ਬ੍ਰੇਕ ਫੇਲ ਹੋ ਗਈ ਸੀ।
ਬ੍ਰੇਕ ਵੇਲੇ ਪ੍ਰੈਸ਼ਰ ਮਿਲਿਆ ਹੋਇਆ ਜੀ, ਲੀਕ ਹੋ ਗਿਆ, ਪ੍ਰੈਸ਼ਰ ਲੀਕ ਹੋ ਗਿਆ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਚੰਡੀਗੜ੍ਹੋਂ ਆਏ ਸੀ ਜੀ, ਜਗਰਾਉਂ ਜਾਣਾ ਸੀਗਾ ਜੀ।
ਅੱਛਾ, ਤੇ ਟੀਪੂ ਲਾਉਣ ਲੱਗੇ ਸੀ ਅੰਦਰ?
ਹੁਣ ਲੁਧਿਆਣੇ ਲਾਉਣ ਲੱਗੇ ਸੀ ਜੀ।
ਜੇ ਬ੍ਰੇਕਾਂ ਵਾਲੇ ਵਿੱਚ ਵੱਜਣੀ ਚਾਹੀਦੀ, ਦਵਾਈ ਚੜਨੀ।
ਸਰ ਕੀ ਗੱਲਬਾਤ ਹੋਈ ਹੈ?
ਓਮ ਪ੍ਰਕਾਸ਼ ਜੀ, ਕੀ ਗੱਲਬਾਤ ਹੋਈ ਆ?
ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਜੀ, ਇਹ ਆਊਟ ਆਫ ਕੰਟਰੋਲ ਹੋ ਗਈ ਬੱਸ ਤੇ ਬੰਦਾ ਥੱਲੇ ਆ ਗਿਆ। ਡਰਾਈਵਰ ਨੂੰ ਮੌਕੇ ਤੇ ਫੜ ਕੇ ਲੈ ਕੇ ਜਾ ਰਹੇ ਥਾਣੇ।
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
ਚਾਹੇ ਸਾਨੂੰ ਪੰਜ ਦਸ ਮਿੰਟ ਹੋਏ ਪਹਿਲਾਂ।
ਸਰ, ਉਹ ਜ- ਜਿਹਦੇ ਮੁੰਡਾ, ਇਹਦੀ ਹਾਲਤ ਕਿਵੇਂ ਆ ਜਿਹੜਾ ਬਾਈਕ ਵਾਲਾ?
ਬੰਦਾ ਡੀਐਮਸੀ ਲੈ ਕੇ ਜਾ ਰਿਹਾ।
ਬਾਈਕ ਤੇ ਸੀ ਜਾਂ ਐਕਟਿਵਾ ਤੇ ਸੀ, ਦੱਸ ਰਹੇ?
ਇਹ ਨਹੀਂ ਪਤਾ ਲੱਗਿਆ ਜੀ।
ਤੇ ਕੁਝ ਲੋਕਾਂ ਨੇ ਦੱਸ ਰਹੇ, ਕਹਿੰਦੇ ਵੀ ਡਰਾਈਵਰ ਦਾ ਪਰਸ ਜਾਂ ਮੋਬਾਈਲ ਵੀ ਉਹਦਾ ਸਨੈਚ ਹੋ ਗਿਆ, ਉਹਦੀ ਚੋਰੀ ਹੋ ਗਿਆ।
ਹਾਂਜੀ, ਉਹਦਾ ਡਰਾਈਵਰ ਦੱਸ ਰਿਹਾ ਸੀ, ਕਹਿੰਦਾ ਮੇਰੇ ਲੈ ਗਿਆ ਕੋਈ ਗੱਡੀ।
ਠੀਕ।